Ludhiana ਦੇ ਪਿੰਡ ਛੋਹਲੇ ਦੇ ਲੋਕ ਹੈ ਜਿਹੜੇ ਬੀਤੇ ਕਈ ਸਾਲਾਂ ਤੋਂ ਨ.ਰ.ਕ ਭਰੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਨੇ। ਦਰਅਸਲ ਪਿੰਡ ਦੇ ਵਿੱਚ ਵਿਕਾਸ ਨਹੀਂ ਹੋਇਆ, ਕਰੋੜਾਂ ਰੁਪਏ ਦੀ ਗ੍ਰਾਂਟ ਦੇ ਬਾਵਜੂਦ ਵੀ ਪਿੰਡ ਦੇ ਕੰਮ ਰੁਕੇ ਹੋਏ ਨੇ। ਕੁਝ ਸਮੇਂ ਪਹਿਲਾਂ ਹੀ ਪਿੰਡ ਦੀ ਸ਼ਮਸ਼ਾਨ ਘਾਟ ਜਿਹੜਾ ਬਣਾਇਆ ਗਿਆ ਸੀ ਅਤੇ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਨੇੜਲੀਆਂ ਕਲੋਨੀਆਂ ਤੋਂ ਪਾਣੀ ਆਉਣ ਕਰਕੇ ਸੀਵਰੇਜ ਜਾਮ ਹੋ ਗਿਆ ਹੈ। ਨਵਾਂ ਸੀਵਰੇਜ ਪਾਉਣ ਲਈ ਜੋ ਪਾਈਪਲਾਈਨ ਪੱਟੀ ਗਈ ਹੈ, ਉਹਦੇ ਵਿੱਚ ਹਲੇ ਤੱਕ ਕੰਮ ਨਹੀਂ ਹੋਇਆ, ਜਿਸ ਕਰਕੇ ਲੋਕਾਂ ਦਾ ਇੱਥੋਂ ਲੰਘਣਾ ਵੀ ਔਖਾ ਹੈ। ਪਿੰਡ ਦੀਆਂ ਸੜਕਾਂ ਪੱਟੀਆਂ ਹੋਈਆਂ ਨੇ। ਹਾਲਾਤ ਇਹ ਨੇ ਕਿ ਪਿੰਡ ਦੀਆਂ ਨੂੰਹਾਂ ਘਰ ਛੱਡ ਕੇ ਜਾ ਰਹੀਆਂ ਨੇ ਕਿਉਂਕਿ ਬੱਚੇ ਸਕੂਲ ਵੀ ਨਹੀਂ ਜਾ ਪਾ ਰਹੇ। ਖਾਸ ਕਰਕੇ ਜਦੋਂ ਮੀਂਹ ਪੈ ਜਾਂਦਾ ਹੈ, ਸੜਕ ਦੇ ਵਿੱਚ ਪਏ ਖੱਡੇ ਵੀ ਦਿਖਾਈ ਨਹੀਂ ਦਿੰਦੇ, ਜਿਸ ਕਰਕੇ ਲੋਕ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਨੇ।
ਮੇਰਾ ਨਾਮ ਤੀਰਥ ਸਿੰਘ ਹੈ ਜੀ।
ਹਾਂਜੀ, ਕਿਹੜਾ ਪਿੰਡ ਆ ਬਾਈ ਜੀ?
ਮੇਰਾ ਜੀ ਛੋਹਲੇ ਪਿੰਡ ਹੈ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਹਾਲਾਤਾਂ ਨੂੰ ਲੈ ਕੇ, ਹੈਗੇ ਪਿੰਡ ਦੇ ਹਾਲਾਤਾਂ ਨੂੰ ਲੈ ਕੇ?
ਅਸੀਂ ਤੁਹਾਨੂੰ ਦੱਸਿਆ, ਸਾਡੇ ਬਜ਼ੁਰਗ ਤੁਹਾਨੂੰ ਕਹਿ ਗਏ ਨੇ, ਸਹੀ ਗੱਲ ਹੈ ਉਹ। ਬਸ ਅਸੀਂ ਬਹੁਤ ਬੇਨਤੀਆਂ ਕੀਤੀਆਂ ਨੇ। ਐਮਐਲਏ ਸਾਹਿਬ ਆਉਂਦੇ ਨੇ, ਹੋਰ ਮੰਤਰੀ ਆਉਂਦੇ ਨੇ, ਵੋਟਾਂ ਵੇਲੇ ਆਉਂਦੇ ਨੇ, ਜਾਂ ਕੋਈ ਆ ਗਿਆ ਨੀਂਹ ਪੱਥਰ ਰੱਖ ਕੇ ਚੱਲ ਜਾਂਦੇ, ਮੁੜ ਕੇ ਗੇੜਾ ਨਹੀਂ ਮਾਰਦਾ ਕੋਈ, ਨਾ ਕੰਮ ਕਰਾਉਂਦਾ। ਉਹ ਕਹਿੰਦੇ ਵੀ ਅਸੀਂ ਪੈਸੇ ਦਿੱਤੇ ਹੋਏ ਆ, ਉਹ ਪੈਸੇ ਆਉਂਦੇ ਆ, ਜਾਂਦੇ ਕਿੱਥੇ ਆ, ਲੋਕ ਕੌਣ ਲਾ ਰਿਹਾ, ਕੀ ਆ, ਉਹਦੀ ਕਾਰਵਾਈ ਵੀ ਕਰਨੀ ਚਾਹੀਦੀ ਹੈ। ਤੁਸੀਂ ਇੰਨਾ ਪਿਛਲੇ ਵੈਦ ਸਾਹਿਬ ਕਹਿੰਦੇ ਸੀ ਇੰਨੇ ਲੱਖ ਰੁਪਇਆ ਤੇਰੇ ਪਿੰਡ ਦਿੱਤਾ ਜੀ, ਪੈਸੇ ਦੇ ਕੇ ਜ਼ਿੰਮੇਵਾਰੀ ਖਤਮ ਨਹੀਂ ਕਰ ਸਕਦੇ ਅਸੀਂ। ਆ ਪੈਸੇ ਦੀ ਉਹਦੇ ਲਾਗਤ ਵੀ ਹੋਣੀ ਚਾਹੀਦੀ, ਉਹਦੀ ਤੁਹਾਨੂੰ ਸਾਨੂੰ ਹਿਸਾਬ ਵੀ ਚਾਹੀਦਾ। ਤੁਸੀਂ ਤਾਂ ਦੇਤਾ, ਉਹ ਪੈਸਾ ਗਿਆ ਕਿੱਥੇ?
ਪਰਸੋਂ ਨੂੰ ਇੱਕ ਐਮਐਲਏ ਪੱਛਮੀ ਹੈਗਾ ਗੋਗੀ ਜੀ ਨੇ ਆਪਣਾ ਇੱਕ ਹੈਗਾ ਨੀਂਹ ਪੱਥਰ ਤੋੜਿਆ ਉਹਨਾਂ ਨੇ।
ਹਾਂਜੀ।
ਉਹ ਲੱਗਾ ਸੀਗਾ ਬੁੱਢੇ ਨਾਲੇ ਤੇ, ਉਹਨਾਂ ਦਾ ਇਹ ਰੋਸ ਸੀਗਾ ਕਿ ਸਾਡੀ ਸਰਕਾਰ ਹੁੰਦੇ ਹੋਏ ਵੀ ਬੁੱਢੇ ਨਾਲੇ ਦਾ ਕੰਮ ਨਹੀਂ ਹੋ ਸਕਿਆ।
ਹਾਂਜੀ।
ਤੁਸੀਂ ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਗੋਗੀ ਸਾਹਿਬ ਨੇ ਸਹੀ ਕੀਤਾ ਜੀ, ਸੇਮ ਸਾਡੇ ਤੇ ਇੱਥੇ ਹੋਣਾ ਚਾਹੀਦਾ। ਅਸੀਂ ਵੀ ਸਾਡੇ ਟੁੱਟਣ ਜਿਹੜਾ ਰੱਖ ਕੇ ਗਏ ਆ, ਕੋਈ ਕੰਮ ਹੀ ਨਹੀਂ ਹੋਇਆ। ਉਸ ਤੋਂ ਬਾਅਦ ਉਹ ਫੋਟੋ ਖਿਚਾ ਕੇ ਚਲੇ ਗਏ। ਉਸ ਤੋਂ ਬਾਅਦ ਨਾ ਸਾਡੇ ਕਿਸੇ ਪੰਚਾਇਤ ਨੇ ਕਾਰਵਾਈ ਕੀਤੀ ਹੈ, ਨਾ ਉਹਨਾਂ ਨੇ ਕਾਰਵਾਈ ਕੀਤੀ, ਨਾ ਪੁੱਛਗਿੱਛ ਕੀਤੀ, ਨਾ ਸਾਡਾ ਕੋਈ ਕੰਮ ਵਿਕਾਸ ਹੋਇਆ, ਪਿੰਡ ਦਾ ਕੋਈ ਵਿਕਾਸ ਨਹੀਂ ਹੋ ਰਿਹਾ।
ਮੰਗ ਕੀ ਹੈਗੀ?
ਅਸੀਂ ਕੀ ਮੰਗ ਹੈ, ਸਾਡਾ ਵਿਕਾਸ ਹੋਣਾ ਚਾਹੀਦਾ, ਰਸਤਾ ਬਣਨਾ ਚਾਹੀਦਾ। 15 ਸਾਲ ਹੋ ਗਏ ਰੋਡ ਟੁੱਟੇ ਨੂੰ।
ਮੇਰਾ ਨਾਂ ਤਾਂ ਜੋਗਿੰਦਰ ਕੌਰ ਆ। 3 ਦਿਨ ਦਾ ਟਾਈਮ ਲਿਆ ਵੀ ਤਿੰਨਾਂ ਦਿਨਾਂ 'ਚ ਉਸ ਗਲੀ 'ਚ ਬੀਬੀਆਂ ਡੁੱਬਦੀਆਂ, ਭੈਣ ਭਰਾ ਡਿੱਗਦੇ ਸੀ, ਉਹਨਾਂ ਤੇ ਬਹੁਤ ਵਾਰੀ ਸੀਵਰ ਪੁੱਟ ਗਏ ਨੇ। ਹੁਣ ਮੇਰੀ ਤੇ ਨੂੰਹ ਵੀ 3 ਦਿਨ ਹੋ ਗਏ ਲੜ ਕੇ ਚਲ ਗਈ, ਬੱਚੇ ਡੁੱਬ ਜਾਣਗੇ, ਅਸੀਂ ਫਿਰ ਘਰੋਂ ਕੀ ਕਰ ਸਕਦੇ ਆ? ਗਰੀਬ ਬੰਦੇ ਆ, ਇਹਨੇ ਮਿਹਨਤੀ ਰਾਤ ਇੱਕ ਵਿਚਾਰਾ ਭਾਈ ਰਾਤ ਅਚਾਨਕ ਲਾਈਟ ਚਲੇ ਗਈ 9 ਵਜੇ ਦਾ ਟਾਈਮ, ਉਹ ਵੀ ਡਿੱਗ ਚੱਲਿਆ ਵਿਚਾਰਾ।
ਤੁਸੀਂ ਕਿਹਾ ਨਹੀਂ ਜਦੋਂ ਟੋਇਆ ਇਹਨਾਂ ਨੇ ਪੱਟਿਆ ਵਾ?
ਅਸੀਂ ਕਿਹਾ, ਮੈਂ ਕਿਹਾ ਜੀ ਉੱਤੋਂ ਮਨਜ਼ੂਰੀ ਲੈ ਲਓ, ਕਹਿੰਦੇ ਜੀ ਸਰਪੰਚ ਕਹਿੰਦੇ ਕੋਈ ਨਹੀਂ, ਰਲ ਕੇ ਅਸੀਂ ਕਰ ਲੈਂਦੇ ਆ ਕੰਮ। ਮੈਂ ਬਹੁਤ ਜ਼ੋਰ ਲਾ, ਮੇਰੇ ਕੋਲ 3 ਦਿਨ ਦਾ ਟਾਈਮ ਲੈ ਗਏ ਜੀ, ਅੱਜ 5 ਦਿਨ ਹੋ ਚੱਲੇ, ਮੇਰਾ ਕੋਈ ਹੱਲ ਨਹੀਂ ਹੋਇਆ।
ਕੋਈ ਬੰਦ ਕਰਨ ਨਹੀਂ ਆਇਆ?
ਕੋਈ ਆਇਆ ਹੀ ਨਹੀਂ ਅਜੇ ਤੱਕ ਬੰਦ ਕਰਨਾ, ਕੋਈ ਵੇਖਣੀ ਨਾ ਕੋਈ ਬੰਦ ਕਰਨ ਆਇਆ ਵਾ। ਸਾਡੇ ਬਹੁਤ ਬੁਰੇ ਹਾਲਾਤ ਆ। ਹੁਣ ਮੇਰੇ ਘਰ ਨੂੰ ਜਿੰਦਾ ਬੂਹਾ ਲੱਗਾ ਇਸ ਟਾਈਮ, ਮੇਰੀ ਨੂੰਹ ਵੀ ਲੜ ਕੇ ਚਲੀ ਗਈ ਆ। ਉਹ ਬੱਚੇ ਸਕੂਲ ਜਾਂਦੇ, ਕੱਲ ਸਵੇਰੇ ਚਿੱਕੜ ਹੋਇਆ ਸੀ ਉਦਣ।
ਚਾਰ ਡਿੱਗਣ ਲੱਗੇ।
ਜਦੋਂ ਇੱਥੇ ਬਾਰਿਸ਼ ਪੈਂਦੀ ਹੈ ਨਾ,
ਜੇ ਸਾਡੀ ਦੁਕਾਨ ਆ ਤੇ ਉਹ ਵੀ ਅੱਧੀ ਚੱਲਦੀ, ਅੱਧੀ ਬੰਦ ਆ।
ਗੋਡੇ ਗੋਡੇ ਤੇ ਪਾਣੀ ਖੜਾ ਤੇ ਬੱਚੇ ਸਕੂਲ ਜਾਣ ਵਾਲਿਆਂ ਦਾ ਇੰਨਾ ਮਾੜਾ ਹਾਲ ਹੁੰਦਾ ਇੱਥੇ। ਬੱਚੇ ਸਕੂਲ ਤਿਆਰ ਹੋ ਕੇ ਜਾਂਦੇ ਨੇ, ਇੱਥੋਂ ਲੰਘਿਆ ਨਹੀਂ ਜਾਂਦਾ ਜੀ ਇੱਥੋਂ। ਮੁੜ ਕੇ ਗਟਰਾਂ ਦਾ ਪਾਣੀ ਦੇਖ ਲਓ ਵੀ ਕਿੰਨੀ ਇੱਥੇ ਮੱਛਰ ਮੱਖੀ ਇੱਥੇ ਹੁੰਦੀ ਹੈ, ਇੱਥੇ ਬਿਮਾਰ ਹੋਣ
ਭੈੜੇ ਹਾਲਾਤ ਇਸ ਪਿੰਡ ਦੇ ਤੇ ਹੋਏ।
ਸਰਪੰਚ ਸਾਹਿਬ ਕੀ ਕਹਿੰਦੇ ਆ?
ਸਰਪੰਚ ਤਾਂ ਕੋਈ ਨਹੀਂ, ਗੂੰਗਾ, ਉਹਨੂੰ ਕੋਈ ਨਹੀਂ ਪਤਾ ਜੀ। ਸਰਪੰਚ ਦੀ ਅਸੀਂ ਗੱਲ ਹੀ ਨਹੀਂ ਕਰਨੀ ਜੀ। ਅਸੀਂ ਤਾਂ
ਕਿਸੇ ਦੀ ਗੱਲ ਨਹੀਂ, ਸਾਡਾ ਸਾਨੂੰ ਬਣ।
ਹਾਂਜੀ, ਕੀ ਨਾਮ ਆ ਜੀ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਦੇ ਮੁਖੀ ਹਾਂ ਜੀ, ਮੈਂਬਰ ਪੰਚਾਇਤ ਹਾਂ ਜੀ। ਇਸੇ ਪਿੰਡ ਦੇ ਵਿੱਚ 6 ਵਾਰੀ ਬਣ ਚੁੱਕੇ ਹਾਂ ਜੀ। ਇਹ ਸੜਕ ਸਾਡੀ ਨਹੀਂ ਬਣੀ ਅੱਜ ਤੱਕ ਵੀ। ਬੜੇ ਦੁਖੀ ਹੋਏ ਨੇ ਸਾਰੇ ਲੋਕ ਪਿੰਡਾਂ ਵਾਲੇ ਜਿੰਨੇ ਵੀ ਇੱਥੇ ਦੁਖੀ ਇੰਨੇ ਨੇ ਕਿ ਬੇਅੰਤੀ ਜੀ।
ਕਾਰਨ ਕੀ ਹੋਇਆ ਜੀ ਐਸਾ?
ਕਾਰਨ ਕੀ ਹੈ ਜੀ, ਜਦੋਂ ਪਹਿਲਾਂ ਅਕਾਲੀਆਂ ਦੀ ਸਰਕਾਰ ਸੀ, ਉਹਨਾਂ ਨੇ ਮਾੜੀ ਮੋਟੀ ਬਣਾਈ ਜੀ। ਉਸ ਤੋਂ ਬਾਅਦ ਸੀਵਰੇਜ ਪੱਟ ਦਿੱਤਾ ਜੀ, ਫਿਰ 3 ਸਾਲ ਸਾਨੂੰ ਉਹ ਲੱਗ ਗਏ ਜੀ। ਫਿਰ ਕਾਂਗਰਸ ਦੀ ਸਰਕਾਰ ਆਈ, ਉਹਨਾਂ ਨੇ ਕੁਝ ਨਹੀਂ ਕੀਤਾ ਜੀ। ਹੁਣ ਆਮ ਪਾਰਟੀ ਆਈ ਤੇ ਇਹ ਕੁਝ ਨਹੀਂ ਕਰ ਰਹੀ। ਸਰ, ਦੁਨੀਆ ਡੁੱਬਣ ਡਈ ਹੈ ਜੀ। ਸਾਰੇ ਸੀਵਰੇਜ ਦੇ ਵਿੱਚ ਲੋਕਾਂ ਨੂੰ ਸੱਟਾਂ ਲੱਗਦੀਆਂ ਨੇ ਜੀ। ਬੜੇ ਦੁਖੀ ਨੇ ਲੋਕ ਮੋਟਰਸਾਈਕਲਾਂ ਵਾਲੇ। ਆਹ ਦੇਖੋ, ਸਾਰੇ ਟੋਏ ਪੱਟੇ ਪਏ ਨੇ ਜੀ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।